ਵੱਡੀ ਖਬਰ ਸਾਹਮਣੇ ਆ ਰਹੀ ਹੈ, ਸ਼ਿਵ ਸੈਨਾ ਲੀਡਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤਿੰਨ ਅਣਪਛਾਤਿਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਅਤੇ ਸ਼ਿਵ ਸੈਨਾ ਆਗੂ ਦਾ ਕਤਲ ਕਰ ਦਿੱਤਾ ਗਿਆ ਹੈ। ਦੇਰ ਰਾਤ ਕਰੀਬ ਦਸ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਤੇ ਇਸ ਦੌਰਾਨ ਇੱਕ ਬੱਚੇ ਦੇ ਵੀ ਗੋਲੀ ਲੱਗੀ ਹੈ, ਜਦਕਿ ਸੈਲੂਨ ਮਾਲਕ ਦੇ ਉੱਤੇ ਵੀ ਫਾਇਰਿੰਗ ਕੀਤੀ ਗਈ ਅਤੇ ਉਹ ਜ਼ਖਮੀ ਦੱਸਿਆ ਜਾ ਰਿਹਾ ਹੈ। ਦੂਜੇ ਪਾਸੇ ਬਗਿਆਨਾ ਬਸਤੀ ਅਤੇ ਸਟੇਡੀਅਮ ਰੋਡ ਤੇ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਸੈਲੂਨ ਦੇ ਵਿੱਚ ਕਟਿੰਗ ਕਰਵਾਉਣ ਦੇ ਬਹਾਨੇ ਸੈਲੂਨ ਮਾਲਕ ਤੇ ਗੋਲੀਆਂ ਚਲਾਈਆਂ ਨੇ, ਜਿਸ ਦੇ ਵਿੱਚ ਸੈਲੂਨ ਮਾਲਕ ਜ਼ਖਮੀ ਹੋ ਗਿਆ। ਇਸ ਨੂੰ ਇਲਾਜ ਦੇ ਲਈ ਮੋਗਾ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਤਾਂ ਦੱਸ ਦਈਏ ਕਿ ਇੱਕ ਬਾਰਾਂ ਸਾਲਾਂ ਮੁੰਡੇ ਦੇ ਵੀ ਗੋਲੀ ਲੱਗੀ ਹੈ, ਜੋ ਕਿ ਹਸਪਤਾਲ ਵਿਖੇ ਦਾਖਲ ਹੈ। ਵਧੇਰੇ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ ਸੰਜੀਵ ਅਰੋੜਾ ਮੋਗਾ ਤੋਂ। ਤਾਂ ਕੀ ਕੁਝ ਜਾਣਕਾਰੀ ਹੈ ਸੰਜੀਵ ਜੀ? ਤਾਂ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਸਾਡੇ ਸਹਿਯੋਗੀ ਸੰਜੀਵ ਅਰੋੜਾ ਮੋਗਾ ਤੋਂ ਜੁੜ ਚੁੱਕੇ ਨੇ। ਤਾਂ ਸੰਜੀਵ ਜੀ, ਕੀ ਕੁਝ ਜਾਣਕਾਰੀ ਹੈ?
ਅ, ਬਿਲਕੁਲ ਜੀ, ਜਿਹੜੀ ਘਟਨਾ ਹੈਗੀ ਆ ਰਾਤ ਦੀ ਹੈਗੀ ਹੈਗੇ, ਜਿਹੜੇ ਜਿਨ੍ਹਾਂ ਦੇ ਉੱਪਰ ਗੋਲੀਆਂ ਚੱਲੀਆਂ ਹੈਗੀਆਂ, ਸ਼ਿਵ ਸੈਨਾ ਸ਼ਿੰਦੇ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਸੀਗੇ ਮੰਗਾ ਜੀ, ਉਹਨਾਂ ਦੇ ਉੱਪਰ ਜਿਹੜੀ ਗੋਲੀ ਚੱਲੀ ਹੈਗੀ ਆ ਔਰ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤਿੰਨ ਅਣਪਛਾਤੇ ਵਿਅਕਤੀ ਆਉਂਦੇ ਆ, ਪਹਿਲਾਂ ਇੱਕ ਸੈਲੂਨ ਦੇ ਵਿੱਚ ਜਾਂਦੇ ਆ, ਉੱਥੇ ਗੋਲੀ ਚਲਾਉਂਦੇ ਆ ਔਰ ਉਸ ਤੋਂ ਬਾਅਦ ਜਦੋਂ ਸ਼- ਆਪਣਾ ਮੰਗ- ਆਪ- ਅ- ਮੰਗਤ ਰਾਏ ਜੀ ਮੰਗਾ ਜੀ ਜਦੋਂ ਦੁੱਧ ਲੈਣ ਜੇ ਗਏ ਤੇ ਉੱਥੇ ਉਹਨਾਂ ਦੇ ਉੱਪਰ ਗੋਲੀ ਚਲਾਈਆਂ ਜਾਂਦੀਆਂ। ਇਹ ਪੁਰਾਣੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ। ਪੁਲਿਸ ਜਿਹੜੀ ਮੌਕੇ ਤੇ ਪਹੁੰਚਦੀ ਹੈ ਤੇ ਤ- ਜਿਹੜੀ ਇਹਨਾਂ ਦੀ ਜਿਹੜੀ ਛਾਣਬੀਣ ਕੀਤੀ ਜਾ ਰਹੀ ਹੈ। ਡੀਐਸਪੀ ਸਿਟੀ ਰਵਿੰਦਰ ਸਿੰਘ ਮੌਕੇ ਤੇ ਖੁਦ ਪਹੁੰਚੇ ਤੇ ਉਹਨਾਂ ਵੱਲੋਂ ਜਿਹੜੀ ਛਾਣਬੀਣ ਕੀਤੀ ਗਈ, ਉਹਦੇ ਵਿੱਚ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜਾ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਕਰਕੇ ਜਿਹੜੀਆਂ ਗੋਲੀਆਂ ਚੱਲੀਆਂ ਜੀ। ਜੀ
ਜੀ ਸੰਜੀਵ ਜੀ, ਕਿਹਾ ਜਾ ਰਿਹਾ ਹੈ ਕਿ ਇੱਕ ਬੱਚੇ ਨੂੰ ਵੀ ਗੋਲੀ ਲੱਗੀ ਹੈ।
ਹਾਂਜੀ, ਬੱਚਾ ਵੀ ਉੱਥੇ ਦੁੱਧ ਲੈਣ ਜਾ ਰਿਹਾ ਸੀ, ਜਦੋਂ ਉਹਨਾਂ ਨੇ ਮੰਗਾ ਜੀ ਉੱਪਰ ਗੋਲੀਆਂ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਜਿਹੜੀ ਬੱਚੇ ਦੇ ਪੱਟ ਦੇ ਨਾਲ ਦੀ ਛੂਹ ਕੇ ਗੋਲੀ ਲੰਘੀ ਹੈ ਤੇ ਬੱਚਾ ਜਿਹੜਾ ਘਾਇਲ ਹੋ ਗਿਆ, ਜਿਹਨੂੰ ਮੋਗਾ ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਾਇਆ ਗਿਆ ਜੀ।
ਜੀ, ਇਹਨਾਂ ਅਣਪਛਾਤਿਆਂ ਦੀ ਪਛਾਣ ਹੋਈ ਹੈ?
ਜੀ। ਅ, ਬਿਲਕੁਲ ਜੀ, ਹਜੇ ਜਿਹੜੀ ਪਹਿਚਾਣ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈਗਾ ਪੁਰਾਣੇ ਗੁੱਟਾਂ ਦੇ ਕਰਕੇ ਜਿਹੜੀ ਲੜਾਈ ਹੋਈ ਹੈ। ਜਿਹੜਾ ਇੱਕ ਜ਼ਖਮੀ ਹੈਗਾ, ਉਹਨਾਂ ਵੱਲੋਂ ਕੁਝ ਵਿਅਕਤੀਆਂ ਦੇ ਨਾਮ ਵੀ ਲਏ ਜਾ ਰਹੇ ਹੈ, ਪਰੰਤੂ ਪੁਲਿਸ ਵੱਲੋਂ ਇਸ ਦੀ ਪੁਸ਼ਟੀ ਹਜੇ ਨਹੀਂ ਕੀਤੀ ਗਈ।
ਜੀ।
ਉਹਨਾਂ ਵੱਲੋਂ ਜਿਹੜੀ ਇਹ ਜਾਂਚ ਜਿਹੜੀ ਜਾਰੀ ਹੈ ਜੀ।
ਜੀ, ਅ, ਰਾਤ ਕਿਹੜੇ ਸਮੇਂ ਇਹ ਫਾਇਰਿੰਗ ਹੋਈ ਹੈ?
ਤਕਰੀਬਨ ਨੌ ਕੁ ਵਜੇ ਦਾ ਸਮਾਂ ਦੱਸਿਆ ਗਿਆ ਜੀ। ਜਿਹੜਾ ਮੰਗਾ ਘਰੋਂ ਆਪਣੇ ਦੁੱਧ ਲੈਣ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਮੰਗਾ ਨੌ ਕੁ ਵਜੇ ਦੇ ਕਰੀਬ ਦੁੱਧ ਲੈਣ ਗਏ ਸੀ ਤੇ ਉਸ ਤੋਂ ਬਾਅਦ ਦੀ ਘਟਨਾ ਜੀ।
ਜੀ, ਬਹੁਤ ਬਹੁਤ ਧੰਨਵਾਦ ਸੰਜੀਵ ਜੀ ਸਾਡੇ ਨਾਲ ਜੁੜਨ ਦੇ ਲਈ। ਤਾਂ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਅਜੇ ਤੱਕ ਇਹਨਾਂ ਅਣਪਛਾਤਿਆਂ ਦੀ ਪਛਾਣ ਨਹੀਂ ਹੋ ਸਕੀ ਹੈ। ਮੰਗਤ ਰਾਮ ਮੰਗਾ ਜੋ ਕਿ ਸ਼ਿਵ ਸੈਨਾ ਦਾ ਆਗੂ ਹੈ, ਉਸ ਦੀ ਮੌਤ ਹੋ ਗਈ ਹੈ ਤੇ ਇੱਕ ਸੈਲੂਨ ਮਾਲਕ ਜੋ ਹੈ ਉਹ ਵੀ ਜ਼ਖਮੀ ਹੈ, ਇੱਕ ਬੱਚਾ ਵੀ ਜ਼ਖਮੀ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਦੀ ਤਲਾਸ਼ ਕਰ ਰਹੀ ਹੈ ਅਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ, ਅਜਿਹਾ ਕਹਿਣਾ ਹੈ ਪੁਲਿਸ ਦਾ। ਮੋਗਾ ਤੋਂ ਸੰਜੀਵ ਅਰੋੜਾ ਦੀ ਰਿਪੋਰਟ।
ਸਰ, ਇੱਕ ਦੋ ਤਿੰਨ ਮਾਮਲੇ ਆਏ ਆ ਗੋਲੀ ਚੱਲਣ ਦੇ, ਕੀ ਮਾਮਲੇ ਕੀ ਹੈ, ਕਾਰਵਾਈ ਕੀ ਹੈ?
ਇੱਕ ਨਾ ਅੱਜ ਇੱਕ ਇਹਨਾਂ ਦਾ ਪਹਿਲਾਂ ਇੱਕ ਝਗੜਾ ਹੋਇਆ ਸੀਗਾ। ਉਹ ਲੜਾਈ ਤੋਂ ਬਾਅਦ ਇਹਨਾਂ ਨੇ ਅੱਜ ਜਿਹੜਾ ਇੱਕ ਗਰੁੱਪ ਆ ਜਿਹੜਾ ਜਿਹਨੇ ਇਹ ਹੁਣ ਕਲੀਅਰ ਕਰ ਰਹੇ ਆ, ਉਹ 'ਚ ਕਿਹੜੇ ਕਿਹੜੇ ਬੰਦੇ ਲੜਾਈ 'ਚ ਸ਼ਾਮਲ ਹੋਏ ਆ। ਉੱਥੇ ਇੱਕ ਜਿਹੜਾ ਸਲੂਨ ਸੀ, ਉੱਥੇ ਜਿਹੜੇ ਫਾਇਰਿੰਗ ਕੀਤੀ, ਉਹਦੇ ਇੱਕ ਲੱਤ ਦੇ ਵਿੱਚ ਗੋਲੀ ਵੱਜੀ ਆ। ਅਤੇ ਫਿਰ ਉਦੋਂ ਬਾਅਦ ਉਹਨੂੰ ਜਦੋਂ ਹਸਪਤਾਲ ਲੈ ਜਾਂਦਾ ਸੀ, ਉੱਥੋਂ ਇੱਕ ਬੰਦਾ ਜਿਹੜਾ ਮੰਗਾ, ਉਹ ਦੁੱਧ ਲੈਣ ਗਿਆ ਸੀਗਾ, ਉਹਦੇ ਉੱਥੇ ਫਾਇਰ ਵੱਜਿਆ। ਇੱਕ ਬੱਚੇ ਦੇ ਵੀ ਉੱਥੇ ਇੱਕ ਫਾਇਰ ਪੱਟ ਦੇ ਵਿੱਚ ਵੱਜ ਕੇ ਬਾਹਰ ਨਿਕਲ ਗਿਆ ਅਤੇ ਉਹ ਉਹਨੂੰ ਵੀ ਹੁਣ ਟਰੀਟਮੈਂਟ ਕਰਾ ਰਹੇ ਆ। ਅਤੇ ਜਿਹੜਾ ਮੰਗਾ ਸਿੰਘ ਦੀ ਆ, ਉਹਦੀ ਜਿਹੜੀ ਆ ਮੌਕੇ 'ਤੇ ਮੌਤ ਹੋ ਗਈ ਆ ਅਤੇ ਬਾਕੀ ਜਿਹੜੀ ਕਾਰਵਾਈ ਕਰ ਰਹੇ ਆ।
ਇਹ ਮੰਗਾ ਜੀ ਅ, ਦੁੱਧ ਦੇ ਲੈਣ ਗਿਆ ਸੀਗਾ
ਹਾਂ, ਉੱਥੇ ਡੇਅਰੀ 'ਤੇ ਦੁੱਧ ਲੈਣ ਗਿਆ ਸੀ।
ਤੇ ਉੱਥੋਂ ਭੱਜਣ ਦੀ ਵੀ ਕੋਸ਼ਿਸ਼ ਕੀਤੀ, ਬਚਣ ਦੀ ਕੋਸ਼ਿਸ਼ ਕੀਤੀ।
ਹਾਂ, ਉੱਥੇ ਇੱਕ ਵਾਰੀ ਫਾਇਰ ਕੀਤਾ, ਇਹਦੇ ਨਹੀਂ ਵੱਜਿਆ, ਇਹ ਭੱਜਿਆ, ਫਿਰ ਉਹਨਾਂ ਨੇ ਫਿਰ ਪਿੱਛੇ ਆ ਕੇ ਫਾਇਰ ਮਾਰਤਾ।
ਇਹ ਕਿੰਨੇ ਜਣੇ ਦੀ ਡੈਥ ਹੋਈ ਹੈ ਜੀ ਸਾਰੇ ਜੀ?
ਇਹ ਇੱਕ ਜਣੇ ਦੀ ਮੌਤ ਹੋਈ ਆ ਅਤੇ ਦੋ ਇੰਜਰਡ ਹੋਏ ਆ ਇਹਦੇ ਵਿੱਚ।
ਅ, ਬੱਚਾ ਵੀ ਇਹਦੇ ਚ ਕੋਈ?
ਹਾਂ, ਬੱਚਾ ਵੀ ਇੱਕ ਇੱਕ ਬੱਚਾ ਵਾ, ਇੱਕ ਦੂਜਾ ਹੋਰ ਆ।
ਇਹ ਜਿਹੜੇ ਗੋਲੀ ਚਲਾਉਣ ਵਾਲੇ ਕੌਣ ਸੀਗੇ ਜੀ?
ਇਹ ਅਸੀਂ ਕਲੀਅਰ ਕਰ ਰਹੇ ਹਾਂ ਹੁਣ, ਇਹ ਸਾਰਾ ਇਹਨਾਂ ਤੋਂ ਪਤਾ ਕਰ ਰਹੇ ਹਾਂ ਵੀ ਇਹ ਕਿਹੜੇ ਕਿਹੜੇ ਸੀਗੇ। ਮੂੰਹ ਬੰਨੇ ਸੀਗੇ ਤਿੰਨ ਬੰਦਿਆਂ ਦੇ, ਉਹ ਕਰ ਰਹੇ ਹਾਂ ਕਲੀਅਰ।
ਇਹ ਕਾਹਦੇ ਤੇ ਸੀਗੇ ਜੀ?
ਇਹ ਮੋਟਰਸਾਈਕਲ 'ਤੇ ਸੀਗੇ।
ਤੇ ਹੋਰ ਵੀ ਇਸ ਤੋਂ ਇਲਾਵਾ ਵੀ ਕਿਤੇ ਗੋਲੀਆਂ ਚਲਾਈਆਂ ਇਹਨਾਂ ਨੇ?
ਉਹ ਅਸੀਂ ਸਾਰੇ ਵੈਰੀਫਾਈ ਕਰ ਰਹੇ ਹਾਂ ਸਰ।
ਕੀ ਨਾਮ ਹੈ ਪੁੱਤ ਤੇਰਾ?
ਥੋਮਸ।
ਕਿੱਥੇ ਰਹਿਣਾ?
ਨੈਸਲੇ ਡੇਰੀ।
ਕੀ ਕਰਨ ਆਇਆ ਸੀਗਾ, ਕੀ ਹੋਇਆ ਸੀਗਾ?
ਦੁੱਧ ਲੈਣ ਆਇਆ ਸੀਗਾ ਜੀ ਦੁਕਾਨ ਤੇ, ਜੋ ਉਹ ਬਾਹਰੋਂ ਲੰਘ ਕੇ ਗਏ ਜੀ, ਗੋਲੀ ਮਾਰ ਕੇ ਚਲੇ ਗਏ ਜੀ, ਇੱਥੋਂ ਛੂ ਕੇ ਨਿਕਲ ਗਈ ਹੈ ਜੀ ਤੇ ਉੱਥੇ ਪਿੱਛੋਂ ਲੰਘ ਕੇ ਗਈ ਹੈ ਜੀ ਗੋਲੀ।
ਕਿਹਦੇ ਗੋਲੀ ਮਾਰੀ ਸੀਗੀ ਤੇ ਪਤਾ ਕੁਛ?
ਪਹਿਲਾਂ ਹੀ ਇੱਕ ਬੰਦਾ ਲੰਘ ਕੇ ਗਿਆ, ਉਹਦੇ ਪਿੱਛੇ ਪਹਿਲਾਂ ਮਾਰ- ਉਹਨਾਂ ਨੂੰ ਮਾਰ ਕੇ ਆਏ ਜੀ।
ਕਿੰਨੇ ਜਣੇ ਸੀ ਉਹ?
ਤਿੰਨ ਜਾਣੇ ਸੀਗੇ ਜੀ।
ਕਾਹਦੇ ਤੇ ਸੀ?
ਪਿਛਲੇ ਨੇ ਅਹ, ਮੋਟਰਸਾਈਕਲ ਤੇ ਸੀਗੇ ਜੀ। ਉਹਨਾਂ ਨੇ ਮੇਰੇ ਗੋਲੀ ਮਾਰੀ ਤੇ ਮੇਰੇ ਛੂਹ ਕੇ ਨਿਕਲ ਗਈ ਤੇ ਉਦੋਂ ਪਿੱਛੋਂ ਦੀ ਆ ਗਈ। ਹਾਂਜੀ।
ਕਿਸੇ ਹੋਰ ਦੇ ਚਲਾਈ ਸੀ ਕਿ ਤੇਰੇ ਵੱਲ ਚਲਾਈ ਸੀ?
ਕਿਸੇ ਹੋਰ ਦੀ ਵੀ ਚਲਾਈ, ਮੇਰੇ ਵੀ ਆਣ ਕੇ ਬਾਅਦ ਚੋਂ ਉਹਨਾਂ ਨੇ ਚਲਾਈ।
ਤੇਰੇ ਵੀ ਵੱਜ ਗਈ ਗੋਲੀ?
ਹਾਂਜੀ।
ਸਾਨੂੰ ਕੁਛ ਨਹੀਂ ਪਤਾ, ਸਾਡੇ ਘਰੋਂ ਅੱਠ ਵੱਜ ਕੇ ਚਾਲੀ ਮਿੰਟ ਤੇ ਗਏ ਸਾਡੇ ਕੋਲ ਘਰੋਂ।
ਕਿੰਨੇ ਵਜੇ?
ਅੱਠ ਵੱਜ ਕੇ ਚਾਲੀ ਮਿੰਟ ਤੇ ਤੇ ਸਾਨੂੰ ਹੁਣ ਫੋਨ ਦੱਸਿਆ ਗੁਆਂਢੀਆਂ ਨੇ ਕਿ ਆਹ ਗੱਲਬਾਤ ਹੋ ਗਈ, ਉਸ ਹਸਪਤਾਲ ਭੱਜ ਗਏ ਹੈਗੇ।
ਹਾਂ, ਤੁਸੀਂ ਕੀ ਲੱਗਦੇ ਹੋ?
ਗੁਆਂਢੀ ਆਈ ਉਹਨਾਂ ਦੇ।
ਕੀ ਸੀਗਾ ਲੀਡਰ ਇਹ ਸੀਗਾ, ਕੀ ਸੀਗਾ ਜੀ?
ਕਿਵੇਂ ਜੀ?
ਸ਼ਿਵ ਸੈਨਾ ਦਾ ਕੀ ਸੀਗਾ ਇਹ?
ਸ਼ਿਵ ਸੈਨਾ ਬਾਲ ਠਾਕਰੇ ਦਾ ਮੇਨ ਪ੍ਰਧਾਨ ਸੀ, ਜ਼ਿਲ੍ਹਾ ਪ੍ਰਧਾਨ ਸੀਗਾ ਜੀ।
ਕੀ ਨਾਮ ਸੀਗਾ?
ਹਾਂ, ਸਾਨੂੰ ਫੋਨ ਆਇਆ ਜੀ।
ਕੀ ਨਾਮ ਕੀ ਸੀਗਾ?
ਮੰਗਤਰਾ ਮੰਗਾ ਜੀ।
ਕਿੰਨੇ ਬੇਟੇ ਬੱਚੀਆਂ ਸੀਗੀਆਂ ਇਹਨਾਂ ਦੇ?
ਤਿੰਨ ਕੁੜੀਆਂ ਜੀ, ਕੁੜੀਆਂ ਹੀ ਆ ਇਕੱਲੀਆਂ, ਮੁੰਡਾ ਨਹੀਂ ਹੈਗਾ ਜੀ।
ਹੂੰ। ਕੀ ਗੱਲ ਕੀ ਹੋਈ ਸੀਗੀ, ਕੁਛ ਪਤਾ ਲੱਗਿਆ ਆਂਢ ਗੁਆਂਢ ਤੋਂ?
ਨਹੀਂ, ਕੁਛ ਨਹੀਂ ਪਤਾ, ਕੋਈ ਗੱਲ ਦਾ ਨਹੀਂ ਪਤਾ ਲੱਗਿਆ ਜੀ।
ਹੂੰ।
ਕੀ ਪਤਾ, ਇਹ ਪਤਾ ਲੱਗਾ ਕਾਹਦੇ ਨਾਲ ਮਾਰਿਆ ਗਿਆ, ਕਿਉਂ?
ਨਾ ਇੰਨਾ ਪਤਾ ਲੱਗਿਆ ਗੋਲੀ ਵੱਜੀ, ਸਾਨੂੰ ਤਾਂ ਦਿਖਾਇਆ ਤੱਕ ਨਹੀਂ ਉਹਨਾਂ ਨੇ ਜੀ।
ਕਿੱਥੇ ਗੋਲੀ ਵੱਜੀ, ਪਤਾ ਲੱਗਿਆ?
ਕੁਛ ਨਹੀਂ ਦੱਸਿਆ ਜੀ।
ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਹੈ ਜੀ।
ਗੁਆਂਢੀ ਤੁਸੀਂ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਤਾਂ ਹਜੇ ਕੁਛ ਨਹੀਂ, ਸਾਨੂੰ ਤਾਂ ਇਨਸਾਫ ਚਾਹੀਦਾ ਜੀ।
ਬਈ ਕੀ ਨਾਮ ਆਪਣਾ?
ਦਵਿੰਦਰ ਕੁਮਾਰ।
ਦਵਿੰਦਰ ਕੁਮਾਰ, ਗੋਲੀ ਚੱਲੀ ਹੈ ਸੈਲੂਨ ਤੇ, ਕੀ ਮਾਮਲਾ ਹੈ ਪੂਰਾ?
ਇਹ ਮਾਮਲਾ ਜੀ ਪੁਰਾਣੀ ਰੰਜਿਸ਼ ਸੀਗੀ ਇਹਨਾਂ ਨਾਲ, ਵਰਿੰਦਰ ਵਰੁੰਦਰ ਔਰ ਜੱਗੇ ਹੋਰੀ, ਨੰਡੀ ਹੋਰੀ, ਸਾਰੇ ਰੌਲਾ ਚੱਲੀ ਜਾਂਦਾ ਸੀ ਕਾਫੀ ਟਾਈਮ ਦਾ ਯਾਰਾਂ ਦੋਸਤਾਂ ਨਾਲ। ਮੇਰੇ ਆ ਕੇ ਸਲੂਨ 'ਤੇ ਆ ਕੇ ਫੈਰ ਮਾਰ ਗਏ, ਕਹਿੰਦੇ ਕਟਿੰਗ ਕਰਾਉਣੀ ਆ। ਮੈਂ ਉੱਠਿਆ, ਨਾਲ ਹੀ ਗੋਲੀ ਚਲਾ ਤੀ ਉਹਨਾਂ ਨੇ।
ਕੌਣ ਕੌਣ ਸੀਗਾ?
ਦੋ ਬੰਦੇ ਸੀ, ਨਾਂ ਨਹੀਂ ਪਤਾ ਉਹਨਾਂ ਦੇ ਕੀ ਹੈ ਜੀ।
ਨਹੀਂ, ਅ, ਰੰਜਿਸ਼ ਕਿਸ ਗੱਲ ਨੂੰ ਲੈ ਕੇ ਚੱਲਦੀ ਪਈ ਸੀਗੀ?
ਪੁਰਾਣੀ ਲੜਾਈ ਲੜੂਈ ਸੀ ਬਸ ਯਾਰਾਂ ਦੋਸਤਾਂ ਦੀ, ਨਾਲ ਦਿਆਂ ਦੀ।
ਕਿੰਨੇ ਵਜੇ ਦੀ ਘਟਨਾ ਬਾਈ?
ਹਾਂਜੀ।
ਕਿ?
ਕਿੰਨੇ ਵਜੇ ਦਾ ਟਾਈਮ ਸੀਗਾ ਜਦੋਂ ਇਹ ਗੱਲ ਹੋਈ ਆ?
ਇਹ ਪੌਣੇ ਕੁ ਦਸ ਵਜੇ ਦੇ।
ਨਹੀਂ ਤੇ ਬੰਦਿਆਂ ਦੀ ਪਛਾਣ ਨਹੀਂ ਤੈਨੂੰ ਉਹਨਾਂ ਦੀ ਜਿਨ੍ਹਾਂ ਨੇ ਚਲਾਈਆਂ ਗੋਲੀਆਂ?
ਪਛਾਣ ਹੈ, ਨਾਂ ਨਹੀਂ ਪਤਾ ਮੈਨੂੰ।
ਤੇ ਕੋਈ ਵੀਡੀਓ ਵਗੈਰਾ ਵੀ ਆਈ ਹੈ?
ਨਹੀਂ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਦੋ।
ਕਿੱਥੇ ਕਿੱਥੇ ਵੱਜੇ ਤੇਰੇ?
ਪੱਟ 'ਚ, ਗੋਡੇ 'ਚ ਵੱਜਿਆ ਜੀ।
ਤੇ ਫਾਇਰ ਕਰਕੇ ਭੱਜ ਗਏ ਮੁੜ ਕੇ?
ਭੱਜ ਗਏ ਫਟਾਫਟ।